ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਅਸੀਂ ਹੁਣੇ-ਹੁਣੇ ਕਰਾਟੇ ਕੋਚ ਰਾਜੀਵ ਬਾਲੀ ਜੀ ਦੇ ਨਾਲ ਗੱਲਬਾਤ ਕੀਤੀ, ਜਿਹੜੇ ਕਪੂਰਥਲੇ ਤੋਂ ਵਿਸ਼ੇਸ਼ ਤੌਰ ਤੇ ਸਾਡੇ ਕੋਲ ਇੱਥੇ ਪਹੁੰਚੇ ਵਿਸ਼ੇਸ਼ ਓਕੇਜ਼ਨ ਦੇ ਦੌਰਾਨ। ਇਸ ਮੌਕੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਟੂਡੈਂਟ ਨੇ ਅਵਨੀਤ ਕੌਰ ਧਾਲੀਵਾਲ, ਜਿਨ੍ਹਾਂ ਨੇ ਪਿਛਲੇ ਸਮੇਂ ਦੌਰਾਨ ਸਾਊਥ ਅਫਰੀਕਾ ਦੇ ਵਿੱਚ ਕਰਾਟੇ ਰਾਹੀਂ ਗੋਲਡ ਮੈਡਲ ਪ੍ਰਾਪਤ ਕੀਤਾ। ਅਸੀਂ ਉਹਨਾਂ ਦੀ ਇਸ ਕਰਾਟੇ ਦੀ ਗੇਮ ਦੇ ਪੂਰੇ ਸਫ਼ਰ ਨੂੰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕਦੋਂ ਤੋਂ ਇਹ ਕਰਾਟਿਆਂ ਵਿੱਚ ਆਏ, ਕਿੰਨੇ ਤੱਕ ਜਿਹੜੇ ਇਨਾਮ ਪ੍ਰਾਪਤ ਕੀਤੇ ਤੇ ਵੱਖ-ਵੱਖ ਸਮੇਂ ਤੇ ਕਿਹੜੇ-ਕਿਹੜੇ ਮੁਕਾਮ ਵੀ ਹਾਸਲ ਕੀਤੇ ਤੇ ਨਾਲ ਦੀ ਨਾਲ ਉਹਨਾਂ ਦੀ ਐਜੂਕੇਸ਼ਨ ਤੇ ਉਹਨਾਂ ਦੇ ਪਰਿਵਾਰ ਬਾਰੇ ਵੀ ਗੱਲ ਕਰਾਂਗੇ। ਇਹ ਸਾਰੇ ਸਵਾਲਾਂ ਸੰਬੰਧੀ ਨਾਲ ਲੈ ਕੇ। ਅਵਨੀਤ ਕੌਰ ਧਾਲੀਵਾਲ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you.
Ma'am, ਪਹਿਲਾਂ ਸਭ ਤੋਂ ਤੁਸੀਂ ਆਪਣੀ ਐਜੂਕੇਸ਼ਨ ਬਾਰੇ ਆਪਣੇ ਪਰਿਵਾਰ ਦੇ ਵਿੱਚ ਦੱਸੋ।
ਪ੍ਰੇਜ਼ ਦਾ ਲਾਰਡ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ ਉਸ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਜਿਹਦੇ ਦੁਆਰਾ ਮੈਂ ਸਾਰੇ ਕੰਮ ਕਰਦੀ ਆ ਰਹੀ ਹਾਂ। Thank you ਇਸ ਚੈਨਲ ਦਾ, ਜਿਹਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਆਪਣੇ ਆਪ ਨੂੰ ਇਸ ਚੈਨਲ ਤੇ ਦੱਸ ਸਕਾਂ ਕਿ ਮੈਂ ਕੀ ਕਰ ਰਹੀ ਹਾਂ ਤੇ ਕਿਵੇਂ ਕਰਦੀ ਹਾਂ। ਮੇਰਾ ਨਾਮ ਅਵਨੀਤ ਕੌਰ ਧਾਲੀਵਾਲ ਹੈ। ਮੈਂ ਕਪੂਰਥਲਾ ਦੇ ਪਿੰਡ ਫੂਲੇਵਾਲ ਦੀ ਰਹਿਣ ਵਾਲੀ ਹਾਂ। ਮੇਰੇ ਫਾਦਰ ਸਾਹਿਬ ਐਕਸ ਪੁਲਿਸ ਸਰਵਿਸਮੈਨ ਸੀਗੇ, ਜਦੋਂ ਅਮਰੀਕਾ ਗਏ ਆ, ਸ਼ਿਫਟ ਹੋਇਆ। ਹੁਣ ਮੇਰੇ ਮਦਰ ਹਾਊਸ ਵਾਈਫ ਆ। ਮੇਰੇ ਇੱਕ ਸਿਸਟਰ ਆ ਜੋ ਕਿ ਮੇਰੇ ਨਾਲ ਖੁਦ ਗੇਮ ਕਰ ਰਹੀ ਆ। ਮੈਂ 1904 ਤੋਂ ਗੇਮ ਕਰਦੀ ਆ ਰਹੀ ਹਾਂ ਕਰਾਟੇ। ਇਹਦੇ ਵਿੱਚ ਮੈਂ ਕਾਫੀ ਸਾਰੇ ਆਪਣੇ
2004, 2004, 2004, 1904, 1904।
ਹਾਂਜੀ, 19
ਅਵਨੀਤ ਕੌਰ ਧਾਲੀਵਾਲ ਜੀ।
1994 ਕਿੰਨੇ ਹੁੰਦੇ ਆ?
1994, 94।
94। ਓਕੇ, ਮੈਨੂੰ ਪੰਜਾਬੀ ਨਹੀਂ।
ਚਲੋ ਕੋਈ ਨਹੀਂ, ਹਾਂ, ਕੋਈ ਨਹੀਂ, ਬਸ carry on please, yes, ਹਾਂ।
Again ਕਰ ਮੈਂ 1994 ਤੋਂ ਕਰਾਟੇ ਗੇਮ ਕਰਦੀ ਆ ਰਹੀ ਹਾਂ, ਜਦੋਂ ਕਿ ਮੈਂ 4 ਸਾਲ ਦੀ ਸੀਗੀ। ਮੇਰੇ ਕੋਚ ਵਾਲੀਆ ਸਰ ਨੇ, ਜਿਵੇਂ ਕਿ ਤੁਸੀਂ ਸੁਣ ਹੀ ਚੁੱਕੇ ਹੋ ਕਿ ਉਹ ਮੇਰੇ ਨਾਲ 1994 ਤੋਂ ਨਾਲ ਮੇਰੇ ਕੰਮ ਗੇਮ ਕਰਦੇ ਆ ਰਹੇ ਨੇ। ਤੇ ਮੇਰੀ ਸਟੱਡੀ ਜਿਹੜੀ ਆ, ਮੈਂ ਰਿਆਤ ਬਾਹਰਾ ਤੋਂ ਮਾਸਟਰਸ ਕੀਤੀ ਆ ਐਮਟੈਕ ਦੇ ਵਿੱਚ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਜਿਹਦੇ ਵਿੱਚ ਕਿ ਮੈਂ ਫਸਟ ਡਿਵੀਜ਼ਨ ਲੈ ਕੇ ਆਪਣੇ ਪੇਪਰ ਪਾਸ ਕੀਤੇ ਹੋਏ ਨੇ। ਪਲੱਸ ਮੈਂ ਲਾਸਟ ਈਅਰ ਸਾਊਥ ਅਫਰੀਕਾ ਦੇ ਵਿੱਚ ਗਈ ਸੀਗੀ ਜੂਨ ਦੇ ਵਿੱਚ, ਜਿਹਦੇ ਵਿੱਚ ਕਿ ਮੇਰਾ ਗੋਲਡ ਮੈਡਲ ਆਇਆ ਸੀ। ਮੈਂ ਇੰਟਰਨੈਸ਼ਨਲ ਗੇਮਸ ਕਾਫੀ ਖੇਡੀਆਂ ਹੋਈਆਂ ਨੇ, ਮੈਕਸਿਮਮ ਮੇਰੇ ਗੋਲਡ ਮੈਡਲ ਹੀ ਨੇ। ਮੈਂ ਸਭ ਤੋਂ ਜ਼ਿਆਦਾ ਇਸ ਚੀਜ਼ ਲਈ ਡਿਸਅਪੁਆਇੰਟਡ ਆ ਕਿ ਮੈਨੂੰ ਨਾ ਅਜੇ ਤੱਕ ਕੋਈ ਮੈਨੂੰ ਬੈਨੀਫਿਟ ਨਹੀਂ ਮਿਲਿਆ ਗੌਰਮੈਂਟ ਦੇ ਵੱਲੋਂ, ਜਦ ਕਿ ਮੈਨੂੰ ਲੋਕਲ ਬਾਡੀ ਦੇ ਕੋਲੋਂ ਥੋੜਾ ਬਹੁਤਾ ਬੈਨੀਫਿਟ ਮਿਲਦਾ ਰਿਹਾ ਵਾ। ਕਈ ਵਾਰ ਮੈਂ ਅਪਰੋਚ ਕਰਨੀ ਚਾਹੀ ਕਿ ਚਲੋ ਮੈਂ ਗੌਰਮੈਂਟ ਜੌਬ, ਜਿਵੇਂ ਕਿ ਡੀਐਸਪੀ ਦੀ ਪੋਸਟ ਹੋ ਜਾਵੇ ਜਾਂ ਕੋਈ ਵੀ ਹੋਵੇ, ਇਹਦੇ ਵਿੱਚ ਮੈਂ ਆਪਣੇ ਆਪ ਨੂੰ ਇਨਰੋਲ ਕਰਾਂ, ਪਰ ਮੈਂ ਨਹੀਂ ਕਰ ਪਾਈ। ਇਹ ਰੀਜ਼ਨ ਮੈਨੂੰ ਇਹੀ ਲੱਗਦਾ ਹੈ ਕਿ ਇੰਨੀ ਸਟੱਡੀ ਹੋਣ ਦੇ ਬਾਵਜੂਦ ਵੀ, ਕੁਝ ਵੀ ਕਰਨ ਦੇ ਬਾਵਜੂਦ ਕਿ ਮੈਨੂੰ ਪੰਜਾਬ ਗੌਰਮੈਂਟ ਨੇ ਕੋਈ ਇੰਨਾ ਆਪਣਾ ਸਹਿਯੋਗ ਨਹੀਂ ਦਿੱਤਾ। ਸੋ ਫਸਟ ਆਫ ਆਲ ਤਾਂ ਮੈਂ ਇਹੀ ਚਾਹੁੰਦੀ ਹਾਂ ਕਿ ਜਿੱਦਾਂ ਹੋਰ ਗੇਮਸ ਕਰਦੇ ਨੇ ਸਟੂਡੈਂਟਸ, ਉਹਨਾਂ ਨੂੰ ਹਰ ਜਗ੍ਹਾ ਤੋਂ, ਹਰਿਆਣੇ ਤੋਂ ਕਈ ਨੇ, ਕਈ ਹੋਰ ਜਗ੍ਹਾ ਤੋਂ ਨੇ, ਗੌਰਮੈਂਟ ਖੁਦ ਅਪਰੋਚ ਕਰਦੀ ਆ ਕਿ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਚੱਲੀਏ। ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਹੈਗੀ, ਬਟ ਮੈਂ ਦੇਖਿਆ ਕਿ ਕੁਛ ਇੱਕ ਏਰੀਆਸ ਜਿਵੇਂ ਕਿ ਸਾਡੇ ਨੇ, ਉੱਥੇ ਤੱਕ ਗੌਰਮੈਂਟ ਦੀ ਆਵਾਜ਼ ਨਹੀਂ ਪਹੁੰਚ ਪਾਉਂਦੀ ਹੈਗੀ, ਨਾ ਕਿ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚ ਪਾਉਂਦੀ ਆ। ਇਹੀ ਮੇਰਾ ਰੀਜ਼ਨ ਆ ਕਿ ਮੈਂ ਇਸ ਚੈਨਲ ਤੇ ਆਈ ਹਾਂ।
ਅਵਨੀਤ ਕੌਰ ਧਾਲੀਵਾਲ ਜੀ, ਤੁਸੀਂ ਹੁਣ ਗੱਲ ਕੀਤੀ ਸੀਗੀ ਵੀ ਮੇਰੇ ਕੋਲ ਬਹੁਤ ਸਾਰੇ ਜ਼ਿਆਦਾਤਰ ਮੈਕਸੀਮਮ ਗੋਲਡ ਮੈਡਲ ਹੀ ਆਏ ਤੇ ਨਾਲ ਐਜੂਕੇਸ਼ਨ ਵੀ ਤੁਹਾਡੀ ਬਹੁਤ ਵਧੀਆ ਹੈ ਤੇ ਤੁਸੀਂ ਰੰਜ ਵੀ ਕੀਤਾ ਸਰਕਾਰ ਤੇ ਕਿ ਤੁਹਾਨੂੰ ਇਸ ਵੇਲੇ ਤੱਕ, ਹੁਣ ਤੱਕ ਕੋਈ ਗਵਰਨਮੈਂਟ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਮਿਲੀ। ਬੇਸ਼ੱਕ ਲੋਕਲ ਬਾਡੀਜ਼ ਵੱਲੋਂ ਤੁਹਾਨੂੰ ਵੱਖਰੇ ਵੱਖਰੇ ਸਮੇਂ ਤੇ ਸਹਿਯੋਗ ਮਿਲਦਾ ਰਿਹਾ। ਪਰ ਅਸੀਂ ਹੁਣ ਗੱਲ ਕਰੀਏ, ਜਿਵੇਂ ਤੁਸੀਂ 1994 ਤੋਂ ਕਰਾਟੇ ਕਰਦੇ ਆ ਰਹੇ ਹੋ, ਨਾਲ ਪੜ੍ਹਾਈ ਕੀਤੀ, ਗੋਲਡ ਮੈਡਲ ਵੀ ਲਿਆ, ਤੇ ਹੁਣ ਜਦੋਂ ਤੁਹਾਨੂੰ ਇਹ ਚੀਜ਼ ਦਾ ਕਿਸੇ ਵੱਲੋਂ, ਸਰਕਾਰ ਵੱਲੋਂ ਨਹੀਂ ਕੁਝ ਮਿਲਦਾ ਤੇ ਤੁਸੀਂ ਕੀ ਕਹੋਗੇ?
ਮੈਂ ਇਹ ਕਹਾਂਗੀ ਕਿ ਸਰਕਾਰ ਸਾਡੇ ਵਰਗੇ ਜਿਹੜੇ ਸਟੂਡੈਂਟਸ ਨੇ, ਜਿਹੜੇ ਕਿ ਆਪਣੇ ਇੰਡੀਆ ਵਾਸਤੇ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਵੱਲ ਜ਼ਰੂਰ ਧਿਆਨ ਦੇਵੇ, ਕਿਉਂਕਿ ਅਸੀਂ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਦੇ ਆ, ਜਦ ਕਿ ਸਾਨੂੰ ਬਦਲੇ ਦੇ ਵਿੱਚ ਕੀ ਮਿਲਦਾ ਆ? ਸਾਨੂੰ ਇੰਨੀ ਕੁ ਸਪੋਰਟ ਤਾਂ ਕੀਤੀ ਜਾਵੇ ਕਿ ਅਸੀਂ ਕਿਸੇ ਨਾ ਕਿਸੇ ਗੌਰਮੈਂਟ ਅਥਾਰਟੀ ਦੇ ਵਿੱਚ ਜਾਂ ਕਿਤੇ ਵੀ। ਹੁਣ ਜਿੱਦਾਂ ਗੇਮ ਆ, ਹਰ ਡਿਫੈਂਸਿਵ ਗੇਮਸ ਤਾਂ ਜ਼ਰੂਰੀ ਨੇ ਹਰ ਜਗ੍ਹਾ। ਤੁਹਾਨੂੰ ਪਤਾ ਹੈ ਕਿ ਜਿੰਨੀਆਂ ਵੀ ਡਿਫੈਂਸਿਵ ਗੇਮਸ ਨੇ, ਉਹ ਹਰ ਜਗ੍ਹਾ ਸਿਖਾਈਆਂ ਜਾ ਰਹੀਆਂ। ਜਿਸ ਵੀ ਕਿਸੇ ਆਪਾਂ ਇੰਸਟੀਚਿਊਟ ਦੇ ਵਿੱਚ ਚਲੇ ਜਾਈਏ, ਸਭ ਤੋਂ ਪਹਿਲਾਂ ਉਹ ਹਰ ਇੱਕ ਚੀਜ਼ ਦੇ ਨਾਲ ਇਸ ਚੀਜ਼ ਦੀ ਟ੍ਰੇਨਿੰਗ ਦਿੰਦੇ ਨੇ। ਜਦ ਅਸੀਂ ਸਟੂਡੈਂਟਸ ਆਲਰੇਡੀ ਇਹ ਸਭ ਕੁਝ ਕਰ ਰਹੇ ਹਾਂ, ਇੱਕ ਕਰਾਟੇ ਦੀ ਗੇਮ ਜਾਂ ਕੋਈ ਹੋਰ ਡਿਫੈਂਸਿਵ ਗੇਮ ਖੇਲਣੀ ਬਹੁਤ ਮੁਸ਼ਕਲ ਆ। ਹਰ ਕੋਈ ਇਹ ਚੀਜ਼ ਨਹੀਂ ਕਰ ਸਕਦਾ। ਸਟੱਡੀ ਕਰ ਸਕਦੇ ਆ, ਠੀਕ ਆ, ਬਟ ਇਹ ਗੇਮ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਆ। ਇਸੇ ਕਰਕੇ ਮੈਂ ਚਾਹੁੰਦੀ ਹਾਂ ਕਿ ਗੌਰਮੈਂਟ ਖੁਦ ਇਹ ਚੀਜ਼ ਨੂੰ ਨੋਟਿਸ ਕਰੇ ਕਿ ਹਾਂ, ਬੱਚੇ ਕਰ ਰਹੇ ਆ, ਕਿਸ ਜ਼ਿਲ੍ਹੇ 'ਚ ਕਿੰਨੇ ਬੱਚੇ ਆ, ਕੀ ਖੇਡ ਰਹੇ ਆ।
ਧਾਲੀਵਾਲ ਜੀ, ਅਸੀਂ ਗੱਲ ਕਰੀਏ ਤੁਹਾਡੇ ਨਾਲ, ਤੁਸੀਂ ਲੜਕੀ ਹੋ, ਪੜ੍ਹੇ ਆ, ਅੱਜ ਦੇ ਮੌਜੂਦਾ ਸਮੇਂ ਨੂੰ ਲੈ ਕੇ ਚਾਹੇ ਪਿਛਲੇ ਸਮੇਂ ਨੂੰ, ਲੜਕੀਆਂ ਨੂੰ ਬਹੁਤ ਵਾਰ ਗੁਰੇਜ਼ ਕੀਤਾ ਜਾਂਦਾ ਵੀ ਲੜਕੀਆਂ ਬਾਹਰ ਨਾ ਜਾਣ, ਪੜ੍ਹਨ ਨਾ। ਬੇਸ਼ੱਕ ਅਸੀਂ ਉਦਾਹਰਨ ਦਿੰਦੇ ਹਾਂ, ਜਿਵੇਂ ਅਸੀਂ ਇਸ ਗੁਫ਼ਤਗੂ ਤੋਂ ਪਹਿਲਾਂ ਗੱਲ ਕੀਤੀ ਸੀ ਵੀ ਸਾਡੇ ਰਾਸ਼ਟਰਪਤੀ ਜਿਹੜੇ ਆ ਇਹ ਮਹਿਲਾ ਨੇ, ਪਰ ਬਹੁਤ ਸਾਰੇ ਹੈਗੀਆਂ, ਪਰ ਹਾਲੇ ਤੱਕ ਵੀ ਜਿਹੜੀ ਸੌੜੀ ਸੋਚ ਆ, ਚਾਹੇ ਯੂਪੀ ਚਲੇ ਜਾਈਏ, ਬਿਹਾਰ ਚਲੇ ਜਾਈਏ, ਉੱਤਰਾਖੰਡ ਚਲੇ ਜਾਈਏ, ਹੋਰ ਸਟੇਟ, ਇਹ ਬਹੁਤ, ਤੁਹਾਨੂੰ ਕਦੀ ਇੱਦਾਂ ਦੀ ਕੋਈ ਦਿੱਕਤ ਆਈ ਹੋਵੇ?
ਹਾਂ, ਮੇਰੇ ਨਾਲ ਤਾਂ ਮੇਰੇ ਪੇਰੈਂਟਸ ਸ਼ੁਰੂ ਤੋਂ ਸਹਿਮਤ ਨੇ ਕਿ ਮੈਂ ਗੇਮ ਕਰਾਂ। ਜਿਵੇਂ ਕਿ ਮੈਂ ਦੱਸ ਚੁੱਕੀ ਹਾਂ ਕਿ 4 ਸਾਲ ਦੀ ਉਮਰ ਤੋਂ ਮੈਂ ਗੇਮ ਕਰਦੀ ਆ ਰਹੀ ਹਾਂ। ਹੁਣ ਮੇਰੀ ਛੋਟੀ ਸਿਸਟਰ ਆ ਪਲਕਪ੍ਰੀਤ ਕੌਰ, ਉਹ BSc OT ਕਰ ਰਹੀ ਆ, ਉਹ ਵੀ ਖੁਦ ਗੇਮ ਕਰ ਰਹੀ ਹੈ ਇਹਦੇ ਨਾਲ ਨਾਲ। ਮੇਰੇ ਕੋਚ ਨੇ ਵਾਲੀਆ ਸਰ, ਉਹਨਾਂ ਦੇ ਦੋਨੋਂ ਬੱਚੇ ਰਿਹਾਨ ਤੇ ਰਾਬੀਆ, ਉਹ ਵੀ ਗੇਮ ਕਰ ਰਹੇ ਆ ਸਟੱਡੀ ਨਾਲ।
ਤੁਹਾਡੇ ਸਫ਼ਰ ਦੇ ਦੌਰਾਨ ਜਦੋਂ ਕਿਤੇ ਤੁਸੀਂ ਜਾਂਦੇ ਹੋ ਸਾਊਥ ਅਫਰੀਕਾ 'ਚ, ਉਹਦੇ 'ਚ ਇਹੋ ਜਿਹੀਆਂ ਲੜਕੀਆਂ ਤੁਹਾਡੀ ਟੀਮ ਦੇ ਵਿੱਚ ਕਿੰਨੇ ਬੱਚੇ ਗਏ ਸੀ ਜਿਹੜੇ ਤੁਸੀਂ ਸਾਊਥ ਅਫਰੀਕਾ 'ਚ ਗਏ ਸੀ?
ਅਨਫੋਰਚੂਨੇਟਲੀ ਮੈਂ ਇਹ ਕਹਾਂਗੀ ਕਿ ਮੈਂ ਸਿੰਗਲ ਲੜਕੀ ਸੀਗੀ ਉਦੋਂ, ਮੇਰੇ ਨਾਲ ਸਾਰੇ ਬॉयਜ਼ ਸੀਗੇ। ਕੋਈ ਜਿੱਦਾਂ ਮੈਂ ਕਹਿੰਦੀ ਹਾਂ ਨਾ ਕਿ ਸਪੋਰਟ ਨਹੀਂ ਕਰਦਾ ਸੀਗਾ ਉਸ ਟਾਈਮ ਤੇ, ਤੇ ਅਜੇ ਵੀ ਮੈਂ ਇਹ ਚੀਜ਼ਾਂ ਦੇਖ ਰਹੀ ਹਾਂ। ਹੁਣ ਜਿਵੇਂ ਕਿ ਮੇਰੇ ਕੋਚ ਸਾਹਿਬ ਸ਼ੁਰੂ ਤੋਂ ਹੀ ਇਸ ਗੇਮ ਦੇ ਨਾਲ ਇਨਰੋਲ ਸੀਗੇ, ਉਹ ਆਪਣੇ ਬੱਚਿਆਂ ਨੂੰ ਕਰ ਰਹੇ ਆ, ਬਟ ਮੈਕਸਿਮਮ ਜਿੱਦਾਂ ਪਿੰਡ ਹੋ ਗਏ ਜਾਂ ਕੁਝ ਸ਼ਹਿਰ ਵੀ ਈਵਨ ਨਹੀਂ ਕਰਦੇ ਹੈਗੇ। ਮੇਰੀ ਤਾਂ ਇਹੀ ਵਾ ਕਿ ਜੇ ਤੁਸੀਂ ਆਪਣੀਆਂ ਲੜਕੀਆਂ ਨੂੰ ਅੱਗੇ ਵਧਾਓਗੇ ਤਾਂ ਹੀ ਦੇਸ਼ ਅੱਗੇ ਵਧੇਗਾ। ਉਹ ਵੀ ਜਾ ਕੇ ਆਪਣੀਆਂ ਲੜਕੀਆਂ ਨੂੰ ਕਹਿਣਗੇ ਕਿ ਹਾਂਜੀ ਜੀ, ਜੇ ਅਸੀਂ ਇੱਦਾਂ ਦੇ ਸੀਗੇ ਤਾਂ ਤੁਸੀਂ ਵੀ ਗਾਂਹ ਇੱਦਾਂ ਕਰਨਾ ਵਾ। ਹੁਣ ਜਦ ਆਪਾਂ ਕੁਝ ਨਹੀਂ ਕਰ ਰਹੇ ਹੈਗੇ, ਉਹਨਾਂ ਦੀ ਸਪੋਰਟ ਹੀ ਨਹੀਂ ਕਰ ਰਹੇ ਹੈਗੇ, ਤਾਂ ਕੌਣ ਕਰੂਗਾ?
ਤੁਸੀਂ ਇਹ ਆਪਣੇ ਇਹ ਲੜਕੀਆਂ ਨੂੰ ਜਾਂ ਲੜਕਿਆਂ ਨੂੰ, ਖਾਸ ਕਰ ਲੜਕੀਆਂ ਨੂੰ ਕੀ ਕਹਿਣਾ ਚਾਹੋਗੇ ਮੌਜੂਦਾ ਸਮੇਂ ਦੌਰਾਨ ਕਰਾਟੇ ਦੀ ਗੇਮ ਬਾਰੇ?
ਅੱਜ ਕੱਲ੍ਹ ਦਾ ਜਿਵੇਂ ਦੌਰ ਚੱਲ ਰਿਹਾ ਹੈ ਕਿ ਕਿੰਨੇ ਜ਼ਿਆਦਾ ਕ੍ਰਾਈਮ ਹੋ ਰਹੇ ਨੇ ਲੜਕੀਆਂ ਦੇ ਅਗੇਂਸਟ। ਤੁਸੀਂ ਖੁਦ ਹੁਣ ਬੰਗਾਲ ਦੀ ਨਿਊਜ਼ ਸੁਣੀ ਹੈ ਕਿ ਕਿੰਨਾ ਕੁਝ ਉੱਥੇ ਹੋਇਆ ਹੈ। ਡਿਫੈਂਸਿਵ ਗੇਮਸ ਹਰ ਜਗ੍ਹਾ ਜ਼ਰੂਰੀ ਆ। ਮੈਂ ਖੁਦ ਡਿਫੈਂਸਿਵ ਗੇਮਸ ਕਰਦੀ ਆ, ਮੈਂ ਖੁਦ ਟ੍ਰੇਨਿੰਗ ਵੀ ਦਿੰਨੀ ਆ। ਮੈਂ ਇਹ ਚੀਜ਼ ਚਾਹੁੰਦੀ ਆ ਕਿ ਤੁਸੀਂ ਆਪਣੇ ਲੜਕੀਆਂ ਨੂੰ ਜੇ ਕਿਸੇ ਵੀ ਕ੍ਰਾਈਮ ਤੋਂ ਬਚਾਉਣਾ ਆ, ਇਹ ਚੀਜ਼ ਜ਼ਰੂਰੀ ਆ। ਸਟੱਡੀ ਜ਼ਰੂਰੀ ਆ, ਉਹਦੇ ਨਾਲ ਨਾਲ ਗੇਮਸ ਵੀ ਜ਼ਰੂਰੀ ਆ। ਹੈਲਦੀ ਤਾਂ ਰਹਿਣਗੀਆਂ, ਫॉर the safety purpose ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਤੁਸੀਂ ਕਹਿ ਦੱਸਿਆ ਵੀ ਮੈਂ ਸਿਖਾਉਂਦੇ ਵੀ ਆ, ਤੁਸੀਂ ਕਿੰਨੇ ਕੁ ਬੱਚਿਆਂ ਨੂੰ, ਜਾਂ ਤੁਹਾਡਾ ਅਲੱਗ ਆ ਜਾਂ ਤੁਸੀਂ ਜਿੱਥੇ ਰਹਿ ਕਰਦੇ ਹੋ ਉੱਥੇ ਹੀ ਬੱਚਿਆਂ ਨੂੰ ਸਿਖਾਉਂਦੇ ਹੋ?
ਮੈਂ ਆਪਣੀ ਕੋਚਿੰਗ ਜਿਹੜੀ ਆਪਣੇ ਕੋਚ ਤੋਂ ਲੈਣੀ ਆ, ਉਹਨਾਂ ਦੇ ਅਕੈਡਮੀ ਜਾ ਕੇ, but for the part time ਮੈਂ ਖੁਦ ਆਪਣੀ ਨਾ ਅਕੈਡਮੀ ਓਪਨ ਕੀਤੀ ਹੋਈ ਆ, ਅਵਦੀਪ ਐਜੂਕੇਸ਼ਨ ਐਂਡ ਸਪੋਰਟਸ ਅਕੈਡਮੀ। ਮੇਰੇ ਮਦਰ ਨੇ ਵੀ ਧਾਲੀਵਾਲ sports and education academy open ਕੀਤੀ ਹੋਈ ਆ।
ਕਿੱਥੇ ਅਕੈਡਮੀ ਹੈ ਤੁਹਾਡੀ ਇਹ?
ਮੇਰੀ ਹੈਗੀ ਆ ਨਕੋਦਰ ਦੇ ਵਿੱਚ ਪਿੰਡ ਹੇਰਾਂ 'ਚ, ਐਂਡ ਮੇਰੇ ਮਦਰ ਦੀ ਹੈਗੀ ਆ ਫੂਲੇਵਾਲ ਪਿੰਡ, ਜਿਹੜਾ ਵਾ ਆਪਣਾ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਆ। ਉੱਥੇ ਅਸੀਂ ਲੜਕਿਆਂ ਨੂੰ ਤੇ ਲੜਕੀਆਂ ਨੂੰ ਦੋਨਾਂ ਨੂੰ ਬਰਾਬਰ ਰੱਖ ਕੇ ਅਸੀਂ ਟ੍ਰੇਨਿੰਗ ਦਿੰਦੇ ਆ।
ਆਪਣੇ ਅਵਨੀਤ ਕੌਰ ਧਾਲੀਵਾਲ ਜੀ, ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਕਰਨੀ ਚਾਹੁੰਦੇ ਹੋ ਤੇ ਅਸੀਂ ਇਸ ਗੱਲ ਤੋਂ ਪੁੱਛਣਾ ਰਹਿ ਗਿਆ, ਕਿਉਂਕਿ ਮੈਂ ਬਹੁਤੀ ਇਸ ਚੀਜ਼ ਬਾਰੇ, ਕਰਾਟੇ ਗੇਮ ਬਾਰੇ ਨਹੀਂ ਜਾਣਕਾਰੀ ਰੱਖਦਾ, ਪਰ ਫਿਰ ਵੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ, ਮੈਂ ਨਹੀਂ ਪੁੱਛ ਸਕਿਆ, ਉਹ ਕੋਈ ਗੱਲਬਾਤ?
ਉਹ ਗੱਲਬਾਤ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਪਹਿਲੀ ਗੱਲ ਤਾਂ ਇਹ ਕਿ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਚਾਹੀਦਾ ਆ ਕਿ ਬੱਚੇ ਕੀ ਕਰ ਰਹੇ ਨੇ, ਕਿਵੇਂ ਆ। ਜੇ ਤੁਸੀਂ ਨਸ਼ਿਆਂ ਤੋਂ ਮੁਕਤ ਕਰਨਾ ਆ, ਜੇ ਕਿਸੇ ਵੀ ਬੱਚੇ ਨੂੰ ਬੈਡ ਕੰਪਨੀ ਤੋਂ ਦੂਰ ਰੱਖਣਾ ਆ, ਉਹਨਾਂ ਨੂੰ ਇਸ ਕਿਸੇ ਨਾ ਕਿਸੇ ਗੇਮ 'ਚ ਜਾਂ ਫਿਰ ਕੋਈ ਹੋਰ ਐਕਟੀਵਿਟੀ ਆ, ਉਹਦੇ ਵਿੱਚ ਇਨਰੋਲ ਜ਼ਰੂਰ ਕਰਾਓ, ਤਾਂ ਕਿ ਉਹਨਾਂ ਦਾ ਜਿਹੜਾ ਧਿਆਨ ਆ ਨਾ ਬੈਡ ਹੈਬਿਟਸ ਤੋਂ ਦੂਰ ਰਹਿ ਕੇ ਗੁੱਡ ਹੈਬਿਟਸ ਵੱਲ ਬਣੇ। ਤੇ ਇਸੇ ਦੇ ਨਾਲ ਨਾਲ ਮੈਂ ਇਹ ਕਹੂੰਗੀ ਕਿ ਜਿੰਨੇ ਵੀ ਸਪੋਰਟ ਕਰ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ, ਪੇਰੈਂਟਸ ਪਲੱਸ ਕੋਚਿਸ ਵੀ ਉਹਨਾਂ ਨੂੰ ਸਪੋਰਟ ਕਰਨ, ਕਿਉਂਕਿ ਇਸ ਟਾਈਮ ਨਾ ਜਿਹੜਾ ਇੰਡੀਆ ਵਾ ਉਹ ਇਸ ਐਜ ਤੇ ਬੈਠਾ ਆ, ਜਾਂ ਤਾਂ ਵਿਗੜ ਜਾਂਦੇ ਆ ਬੱਚੇ ਜਾਂ ਫਿਰ ਬਿਲਕੁਲ ਸਹੀ ਰਹਿੰਦੇ ਆ। ਆਪਾਂ ਨੂੰ ਇਹ ਚਾਹੀਦਾ ਕਿ ਇੱਕ ਇੱਕ ਬੱਚਾ ਜੇ ਐਫਰਟ ਇੰਨਾ ਦਵੇ ਕਿ ਠੀਕ ਹੈ ਨਾ ਕਿ ਮੇਰਾ ਵੀ ਮੈਂ ਸਹੀ ਚੱਲਾਂ, ਤੇ ਇੰਡੀਆ ਕਿੱਥੋਂ ਤੋਂ ਕਿੱਥੇ ਪਹੁੰਚ ਜਾਊਗਾ।
ਬਹੁਤ ਬਹੁਤ ਧੰਨਵਾਦ ਅਵਨੀਤ ਕੌਰ ਧਾਲੀਵਾਲ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੜਕੀਆਂ ਜਿਹੜੀਆਂ ਪੇਰੈਂਟਸ ਹੈਗੇ ਲੜਕੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਦੇ ਆ, ਬੰਦ ਕਰਦੇ ਆ, ਉਹ ਇਸ ਗੱਲਬਾਤ ਨੂੰ ਸੁਣ ਕੇ ਆਪਣੀ ਲੜਕੀਆਂ ਨੂੰ ਪੂਰਨ ਤੌਰ ਤੇ ਹੱਕ ਹਕੂਕ ਅਧਿਕਾਰ ਦੇਣ, ਤਾਂ ਕਿ ਉਹ ਵੀ ਆਪਣੇ ਜੀਵਨ ਦੇ ਵਿੱਚ ਸਫਲ ਹੋ ਸਕਣ, ਆਪਣਾ ਮੁਕਾਮ ਹਾਸਲ ਕਰਨ। ਦਾ ਭਾਰਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ। Thank you, ma'am, thank you.
Thank you.